ਸਤਿ ਸ਼੍ਰੀ ਅਕਾਲ ਪੰਜਾਬੀਓ। ਮੈਂ ਅੱਜ ਜਿਹੜੇ ਮੁੱਦੇ ਦੇ ਉੱਤੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਜਾ ਰਿਹਾ, ਮੁੱਦਾ ਬੜਾ ਗੰਭੀਰ ਤੇ ਬੜਾ ਚਿੰਤਾਜਨਕ ਹੈ। ਕਈ ਵਾਰੀ ਅਸੀਂ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਸਰਸਰੀ ਲੈ ਲੈਂਦੇ ਹਾਂ, ਅਣਗੌਲਿਆ ਕਰ ਦਿੰਦੇ ਹਾਂ ਵੀ ਇਹ ਕਿੱਡੀ ਕੁ ਗੱਲ ਆ। ਆਹ ਕੱਲ੍ਹ ਦੇ ਪੰਜਾਬੀ ਟ੍ਰਿਬਿਊਨ ਅਖਬਾਰ ਦੀ ਖਬਰ ਹੈ, CBSE ਵੱਲੋਂ ਪੰਜਾਬੀ ਭਾਸ਼ਾ ਨਾਲ ਵਿਤਕਰਾ। ਸਾਨੂੰ ਲੱਗਦਾ ਕਿ ਮਾੜੀਆਂ ਮੋਟੀਆਂ ਗੱਲਾਂ ਹੋਣਗੀਆਂ, ਪਰ ਮਸਲਾ ਬੜਾ ਗੰਭੀਰ ਹੈ। CBSE board ਨੇ ਇੱਕ ਫਰਮਾਨ ਜਾਰੀ ਕੀਤਾ ਹੈ ਕਿ ਜੇ ਕਿਸੇ ਬੱਚੇ ਦੇ ਪੰਜਾਬੀ ਦੇ ਵਿੱਚੋਂ 80 ਨੰਬਰ ਹੈ, 90 ਨੰਬਰ ਹੈ, 95 ਨੰਬਰ, ਉਹ ਪੂਰੇ ਨਹੀਂ ਲੱਗਣਗੇ। ਉਹ ਇੱਕ ਪਰਸੈਂਟੇਜ ਕੱਢੀ ਜਾਊਗੀ, ਐਵਰੇਜ ਬਣਾਈ ਜਾਊਗੀ। ਮੰਨ ਲਓ ਹਿਸਾਬ ਦੇ ਵਿੱਚੋਂ 50 ਨੰਬਰ ਹੈ ਜਾਂ ਅੰਗਰੇਜ਼ੀ ਦੇ ਵਿੱਚੋਂ 50 ਨੰਬਰ ਹੈ ਜਾਂ ਸਾਇੰਸ ਦੇ ਵਿੱਚੋਂ 50 ਨੰਬਰ ਹੈ, ਤਾਂ ਉਹ ਸਾਰਿਆਂ ਦੀ ਐਵਰੇਜ ਕੱਢ ਕੇ ਨੰਬਰ ਲਾਏ ਜਾਣਗੇ, ਨਾ ਕਿ ਪੰਜਾਬੀ ਦੇ ਜਿਹੜੇ 80, 85 ਜਾਂ 90 ਨੰਬਰ ਆਏ ਹੋਣਗੇ, ਉਹ ਲਾਏ ਜਾਣਗੇ। ਦੂਜੇ ਪਾਸੇ ਹਿੰਦੀ ਦੀ ਗੱਲ ਹੈ, ਜੇ ਹਿੰਦੀ 'ਚ 70 ਆਏ ਹੋਣਗੇ, 80 ਆਏ ਹੋਣਗੇ, ਉਹ ਪੂਰੇ ਲੱਗਣਗੇ। ਇਹ ਬੜਾ ਖਤਰਨਾਕ ਰੁਝਾਨ ਹੈ, ਬੜਾ ਖਤਰਨਾਕ ਫਰਮਾਨ ਹੈ। ਸਾਡੀ ਮਾਂ ਬੋਲੀ ਦਾ ਗਲ ਘੁੱਟਿਆ ਜਾ ਰਿਹਾ, ਮਾਂ ਬੋਲੀ ਨੂੰ ਮਾਰਿਆ ਜਾ ਰਿਹਾ। ਪਰ ਸਾਡੇ ਪਹਿਲੀ ਗੱਲ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ। ਸਭ ਤੋਂ ਵੱਡੀ ਗੱਲ ਆਪਾਂ ਇਹ ਦੇਖੋ ਕਿ ਜਿਹੜੇ ਵੱਡੇ ਪੰਜਾਬੀ ਦੇ ਲੰਬਰਦਾਰ ਕਹਾਉਂਦੇ ਆ, ਵੱਡੇ ਵੱਡੇ ਕਲਾਕਾਰ ਆ, ਗੀਤਕਾਰ ਆ, ਲੇਖਕ ਆ, ਸਾਹਿਤਕਾਰ ਆ, ਕੋਈ ਬੰਦੇ ਨੇ ਹਾਲ ਤੱਕ ਇੱਕ ਪ੍ਰਤੀਕਿਰਿਆ, ਇੱਕ ਬਿਆਨ ਤੱਕ ਨਹੀਂ ਦਿੱਤਾ ਯਾਰ। ਜਿਹੜੀ ਮਾਂ ਬੋਲੀ, ਜਿਹੜੀ ਜ਼ਬਾਨ ਦੇ ਕਰਕੇ ਐਡੇ ਐਡੇ ਉੱਚੇ ਅਹੁਦਿਆਂ ਤੇ ਗਏ, ਇਨਾਮ ਸਨਮਾਨ ਮਿਲੇ, ਦੁਨੀਆ ਦੇ ਵਿੱਚ ਪਹਿਚਾਣ ਬਣੀ, ਇੰਨਾ ਧਨ ਦੌਲਤ ਵੀ ਕਮਾਇਆ ਇਸ ਪੰਜਾਬੀ ਜ਼ਬਾਨ ਤੋਂ, ਅੱਜ ਉਹ ਬੰਦਿਆਂ ਦੇ ਮੂੰਹ 'ਚ ਘੁੰਗਣੀਆਂ ਪਈਆਂ ਹੋਈਆਂ। ਕੋਈ ਵੀ ਬੰਦਾ ਇਸ ਗੱਲ ਪ੍ਰਤੀ ਆਪਣੀ ਜ਼ਬਾਨ ਖੋਲ੍ਹਣ ਨੂੰ ਤਿਆਰ ਨਹੀਂ ਹੈਗਾ, ਆਪਣੇ ਮੂੰਹੋਂ ਬੋਲਣ ਨੂੰ ਤਿਆਰ ਨਹੀਂ ਹੈਗਾ। ਐਡਾ ਵੱਡਾ ਧੱਕਾ, ਐਡਾ ਵੱਡਾ ਯਾਰ ਜ਼ੁਲਮ ਪੰਜਾਬੀ ਜ਼ਬਾਨ ਦੇ ਨਾਲ ਪੰਜਾਬ ਦੇ ਵਿੱਚੋਂ ਵੀ, ਕਿ ਪੰਜਾਬੀ 'ਚ ਜਿਹੜੇ ਨੰਬਰ ਪੂਰੇ ਨਹੀਂ ਲੱਗਣਗੇ, ਹਿੰਦੀ 'ਚ ਨੰਬਰ ਪੂਰੇ ਲੱਗਣਗੇ। ਕਿਉਂ ਬਈ? ਇਹ ਕਿਉਂ ਹੋ ਰਿਹਾ? ਕਿਉਂਕਿ ਅਗਲਿਆਂ ਨੇ, ਦੁਸ਼ਮਣ ਨੇ ਪੰਜਾਬੀ ਜ਼ਬਾਨ ਨੂੰ ਖਤਮ ਕਰਨਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪੰਜਾਬੀ ਕੌਮ ਦੀ ਹੋਂਦ, ਪੰਜਾਬੀ ਕੌਮ ਦਾ ਵਜੂਦ ਪੰਜਾਬੀ ਜ਼ਬਾਨ ਕਰਕੇ ਹੈ। ਪੰਜਾਬੀਓ, ਇੱਕ ਗੱਲ ਚੇਤੇ ਰੱਖਿਓ, ਦੁਨੀਆ ਦੇ ਵਿੱਚ ਹਰ ਇੱਕ ਚੀਜ਼ ਹਾਸਲ ਕਰ ਲਓਗੇ, ਦੀਨ ਦੁਨੀਆ ਦੀ ਦੌਲਤ ਇਕੱਠੀ ਕਰ ਲਓਗੇ, ਅਹੁਦੇ ਪ੍ਰਾਪਤ ਕਰ ਲਓਗੇ, ਮਾਇਆ ਪਦਾਰਥ ਹਰ ਚੀਜ਼ ਇਕੱਠੀ ਕਰ ਲਓਗੇ, ਪਰ ਯਾਦ ਰੱਖਿਓ, ਇੱਕ ਵਾਰ ਤੁਹਾਡੀ ਜ਼ਬਾਨ ਮਰ ਗਈ, ਤੁਹਾਡੀ ਬੋਲੀ ਮਰ ਗਈ, ਕਿਸੇ ਵੀ ਕੀਮਤ, ਚਾਹੇ ਅਰਬਾਂ ਖਰਬਾਂ ਦੀਨ ਦੁਨੀਆ ਦੀ ਦੌਲਤ ਕਿਤੇ ਲਾ ਦਿਓ, ਕਿਸੇ ਵੀ ਕੀਮਤ ਉੱਤੇ ਤੁਹਾਡੀ ਜ਼ਬਾਨ ਦੁਬਾਰੇ ਜਿਉਂਦੀ ਨਹੀਂ ਹੋਣੀ, ਦੁਬਾਰਾ ਤੁਹਾਡੀ ਬੋਲੀ ਬਹਾਲ ਨਹੀਂ ਹੋਣੀ। ਪੰਜਾਬੀਓ, ਇਸੇ ਕਰਕੇ ਬਾਰ-ਬਾਰ ਤੁਹਾਡੇ ਨਾਲ ਕਲਪਦਾ ਰਹਿਨਾ, ਓ ਜਾਗੋ, ਜਾਗੋ। ਆ ਜਿੰਨੇ ਪਾਰਟੀਆਂ ਵਾਲੇ, ਅੱਗ ਲੱਗੀ ਨੂੰ, ਜਿਵੇਂ ਹਰ ਬੰਦੇ ਨੂੰ 22 ਚ ਮੈਂ ਮੁੱਖ ਮੰਤਰੀ ਬਣਨਾ, 22 ਚ ਮੈਂ ਸਰਕਾਰ ਬਣਾਉਣੀ ਹੈ, 22 ਚ ਮੈਂ MLA ਬਣਾਉਣਾ। ਕੋਈ ਦਲਿਤ ਪੱਤਾ ਖੇਡੀ ਜਾਂਦਾ ਹੈ, ਕੋਈ ਹਾਥੀ ਵਾਲਿਆਂ ਨਾਲ ਸਮਝੌਤਾ ਕਰਕੇ ਬਣਨ ਨੂੰ ਫਿਰਦਾ ਹੈ, ਕੋਈ ਦਲਿਤਾਂ ਦਾ ਮੁੱਖ ਮੰਤਰੀ ਐਲਾਨ ਕੇ ਕਰਨ ਨੂੰ ਫਿਰਦਾ, ਦਲਿਤ ਪੱਤਾ ਖੇਡ ਕੇ ਦਲਿਤਾਂ ਨਾਲ ਗੁੰਮਰਾਹ ਕਰਕੇ।
ਪਰ ਕਿਸੇ ਬੰਦੇ ਦਾ, ਕਿਸੇ ਪਾਰਟੀ ਦਾ, ਚਾਹੇ ਉਹ ਰਾਜ ਕਰ ਰਹੀ ਹੋਵੇ, ਚਾਹੇ ਦੂਜੀਆਂ ਜਿਹੜੀਆਂ ਸਿਆਸੀ ਪੜਤੋਲ ਦੀਆਂ ਸਰਕਾਰਾਂ ਬਣਾਉਣ ਨੂੰ ਹੁਣ ਪਾਰਟੀਆਂ, ਉਹ ਪਾਰਟੀਆਂ ਹੋਣ, ਕੋਈ ਬੰਦਾ ਇਸ ਮਸਲੇ ਦੇ ਉੱਤੇ ਬੋਲਣ ਨੂੰ ਤਿਆਰ ਨਹੀਂ। ਸਾਰੇ ਇੱਕ ਦੂਜੇ ਨੂੰ ਨਿੰਦੀ ਜਾਂਦੇ ਨੇ, ਭੰਡੀ ਜਾਂਦੇ ਨੇ, ਗਾਲਾਂ ਕੱਢੀ ਜਾਂਦੇ ਨੇ। ਜਿੱਥੇ ਐਡੀ ਵੱਡੀ ਗੱਲ ਸਾਡੀ ਹੋਂਦ ਦੀ ਹੈ, ਸਾਡੇ ਪੰਜਾਬ ਦੀ ਹੈ, ਸਾਡੀ ਪੰਜਾਬੀ ਬੋਲੀ ਦੀ, ਉੱਥੇ ਕੋਈ ਵੀ ਬੰਦੇ ਨੇ ਕੋਈ ਇਹਦੇ ਖਿਲਾਫ, ਤੁਸੀਂ ਦੇਖ ਲਓ, ਆਉਣ ਵਾਲੇ ਸਮੇਂ ਦੇਖ ਲਓ, ਕੋਈ ਕਿਸੇ ਨੇ ਬਿਆਨ ਨਹੀਂ ਦੇਣਾ, ਕੋਈ ਵਿਰੋਧ ਨਹੀਂ ਕਰਨਾ। ਐਡਾ ਵੱਡਾ ਧੱਕਾ ਯਾਰ। ਮੈਂ ਬੇਨਤੀ ਕਰਦਾ, ਅਪੀਲ ਕਰਦਾ ਹੱਥ ਬੰਨ੍ਹ ਕੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ, ਉਹਨਾਂ ਮਾਵਾਂ, ਉਹਨਾਂ ਭੈਣਾਂ ਨੂੰ ਕਿ ਯਾਰ ਤੁਸੀਂ ਜਿਨ੍ਹਾਂ ਦੇ ਵੀ ਜਵਾਕ CBSE board 'ਚ ਪੜ੍ਹਦੇ ਆ, ਸਕੂਲਾਂ ਦੇ ਵਿੱਚ ਜਾ ਕੇ ਸਵਾਲ ਕਰੋ ਵੀ ਇਹ ਧੱਕਾ ਕਿਉਂ ਹੋ ਰਿਹਾ। ਮੈਂ ਆਹ ਖਬਰ ਆ ਜਿਹੜੀ ਅਖਬਾਰ ਦੀ ਕਟਿੰਗ ਵੀ ਪਾ ਦੂੰਗਾ, ਜੇ ਲੋੜ ਹੋਈ ਕਿਸੇ ਨੂੰ ਤਾਂ ਲੈ ਲਿਓ, ਇਹ ਵੀ ਅਸੀਂ ਪਾ ਦਿਆਂਗੇ ਥੱਲੇ ਟਿੱਪਣੀਆਂ ਦੇ ਵਿੱਚ। ਤਾਂ ਮੈਂ ਇਹ ਸਵਾਲ ਤੁਸੀਂ ਜੋ ਉਹਨਾਂ ਨੂੰ ਜਾ ਕੇ ਪੁੱਛਿਓ ਕਿ ਸਾਡਾ ਬੱਚਾ ਜਿਹੜਾ ਪੰਜਾਬੀ ਬੱਚਾ ਹੈ, ਜਿਹਦੀ ਮਾਂ ਬੋਲੀ punjabi ਹੈ, ਉਹਨੇ 80 ਨੰਬਰ ਲਏ ਆ punjabi ਚੋਂ, 90 ਲਏ, ਉਹ ਪੂਰੇ ਕਿਉਂ ਨਹੀਂ ਜੁੜਨਗੇ? ਹਿੰਦੀ 'ਚ ਜੇ 80 ਲਏ ਨੇ, 70 ਲਏ, ਉਹ ਪੂਰੇ ਕਿਉਂ ਜੁੜਨਗੇ? ਕਿਉਂ ਧੱਕਾ ਹੈ punjabi ਨਾਲ ਹੀ ਧੱਕਾ ਕਿਉਂ ਕੀਤਾ ਜਾ ਰਿਹਾ? ਸੋ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਕਿ ਆਓ ਭਰਾ ਬਣ ਕੇ ਆਪਾਂ ਉੱਠ ਕੇ ਆਪਣੀ ਜ਼ਬਾਨ ਨੂੰ ਬਚਾ ਲਈਏ। ਤੁਹਾਡਾ ਹਰ ਇੱਕ ਬੰਦੇ ਦਾ ਮੇਰਾ ਵੀਰ ਫਰਜ਼ ਬਣਦਾ, ਹਰ ਇੱਕ ਦਾ ਫਰਜ਼ ਬਣਦਾ। ਮੈਂ ਕਹਿੰਦਾ ਨਹੀਂ ਹੁੰਦਾ ਕਿ ਕੋਈ ਗੱਲਬਾਤ ਮੇਰੀ ਅੱਗੇ ਸਾਂਝੀ ਕਰਿਓ, ਮੈਂ ਉਹੀ ਕਹਿਣਾ ਹੁੰਦਾ ਜਿਹੜੀ ਗੱਲ ਮੈਨੂੰ ਪਤਾ ਹੋਵੇ ਕਿ ਗੱਲ ਸਾਡੇ ਸਮਾਜ ਲਈ, ਸਾਡੇ ਪੰਜਾਬ ਲਈ, ਸਾਡੇ ਪੰਜਾਬੀਆਂ ਲਈ ਬਹੁਤ ਜ਼ਰੂਰੀ ਆ। ਮੈਂ ਬੇਨਤੀ ਕਰਦਾ, ਆਹ ਮੇਰੀ ਜਿਹੜੀ ਗੱਲਬਾਤ ਹੈ ਵੱਧ ਤੋਂ ਵੱਧ ਅੱਗੇ ਸਾਂਝੀ ਕਰ ਦਿਓ, ਹਰ ਘਰ ਤੱਕ, ਹਰ ਪੰਜਾਬੀ ਤੱਕ, ਹਰ ਪੰਜਾਬ ਦੇ ਪਿੰਡ ਤੱਕ, ਹਰ ਕੋਨੇ ਤੱਕ ਇਹ ਮੇਰੀ ਆਵਾਜ਼ ਪਹੁੰਚਣੀ ਚਾਹੀਦੀ ਆ। ਪਤਾ ਲੱਗੇ ਸਾਡੇ ਪੰਜਾਬੀਆਂ ਨੂੰ ਕਿ ਕਿੱਡਾ ਵੱਡਾ ਧੱਕਾ, ਕਿੱਡਾ ਵੱਡਾ ਧਰੋਹ, ਕਿੱਡਾ ਵੱਡਾ ਜ਼ੁਲਮ ਸਾਡੀ ਪੰਜਾਬੀ ਬੋਲੀ ਨਾਲ ਲੋਕ ਕਮਾਉਣ ਤੇ ਲੱਗੇ ਹੋਏ ਨੇ, ਕਿਵੇਂ ਸਾਡੀ ਜ਼ਬਾਨ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ ਯਾਰ। ਸੋ ਆਓ ਮੇਰਾ ਵੀਰ, ਉੱਠ ਕੇ ਮੇਰੀ ਇਸ ਗੱਲ ਦਾ ਸਾਥ ਦਿਓ। ਆਪਾਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਵਾਜ਼ ਬੁਲੰਦ ਕਰੋਗੇ ਤਾਂ ਆਪਾਂ ਇਹਨਾਂ ਨੂੰ ਘੇਰਾਂਗੇ ਵੀ। ਇਹ ਆਪਾਂ ਕੰਮ ਨਹੀਂ ਹੋਣ ਦੇਣਾ। ਪੰਜਾਬੀ ਮਾਂ ਬੋਲੀ ਜਿੰਦਾਬਾਦ। ਇੱਧਰ ਜੱਗੇ ਦੀ ਤਸਵੀਰ ਆ, ਜੱਗੇ ਦੀ, ਇਹ ਜੱਗੇ ਦੀ ਤਸਵੀਰ ਆ, ਜੱਗੇ ਸੂਰਮੇ ਦੀ, ਤੇ ਉਹ ਦੁੱਲਾ ਭੱਟੀ। ਇਹ ਸਾਡੇ ਜਿਹੜੇ ਲੋਕ ਪੰਜਾਬੀਆਂ ਦੇ ਨਾਇਕ ਨੇ ਸਾਡੇ ਲੋਕਾਂ ਦੇ, ਇਹ ਉਹਨਾਂ ਦੀਆਂ ਤਸਵੀਰਾਂ ਨੇ। ਸਾਡੇ ਬੱਚਿਆਂ ਨੂੰ ਇਹ ਵੀ ਦੱਸਿਆ ਕਰੀਏ ਕਿ ਸਾਡੇ ਲੋਕ ਨਾਇਕ, ਸਾਡੇ ਜਿਹੜੇ ਮਹਾਨ ਯੋਧੇ ਸਾਡੇ ਪੰਜਾਬੀਆਂ ਦੇ ਹੋਏ ਨੇ, ਉਹਨਾਂ ਬਾਰੇ ਵੀ ਆਪਾਂ ਭੁੱਲਦੇ ਜਾ ਰਹੇ ਹਾਂ। ਜਵਾਕਾਂ ਨੂੰ ਜ਼ਰੂਰ ਇਹ ਦੱਸਿਆ ਕਰੋ, ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਵੀ ਜ਼ਰੂਰ ਜੋੜ ਕੇ ਰੱਖੋ।